ਨਾਮ rahul adik ਕੀ ਗੱਲ ਪਤਾ ਜੀ ਗੱਲਬਾਤ ਕੋਈ ਨਹੀਂ ਸਰ ਇਹ ਹਿਮਾਚਲ ਕੰਮ ਕਰਦੇ ਫਰਾਂਸ ਸਾਹਿਬ ਤੇ ਆਪਣਾ ਸ਼ਨੀਵਾਰ ਹਿਮਾਚਲ ਗਏ ਸੀ ਆਪਣਾ ਕੰਮ ਕਰਦੇ ਤੇ ਉਸ ਤੋਂ ਬਾਅਦ ਫੋਨ ਆਇਆ ਕਿ ਠੀਕ ਹੈ ਸਭ ਕੁਝ ਠੀਕ ਹੈ ਨਾ ਤੇ ਸਵੇਰੇ ਉਹਨਾਂ ਨੂੰ ਉਧਰੋਂ ਫੋਨ ਆ ਗਿਆ ਕਿ ਇੱਥੇ ਉਹਨਾਂ ਦੀ ਡੈਡ ਬੋਰਡਿੰਗ ਦੀ ਕਿੱਥੇ ਮਿਲ ਉਹਨਾਂ ਦੀ ਡੈਡ ਬੋਰਡਿੰਗ ਕਿੱਥੇ ਮਿਲੀ ਹੈ ਸੈਸ਼ਨ ਤੇ ਕੀ ਲੱਗਦਾ ਕੀ ਗੱਲ ਪਤਾ ਜੀ ਕੁਝ ਨਹੀਂ ਮੈਨੂੰ ਟੈਗ ਹੋਇਆ ਹੋਣਾ ਕਿ ਉਹਨਾਂ ਦੀ ਮੈਡੀਸਿਨ ਵਗੈਰਾ ਜਲਦੀ ਦੀ ਉਹਨਾਂ ਦੇ ਲੱਕ ਤੇ ਰੀੜ ਦੀ ਹੱਡੀ ਤੇ ਸੱਟ ਲੱਗੀ ਰਹੀ ਸੀ ਪਹਿਲਾਂ ਤੇ ਉਹਨਾਂ ਦੀ ਮੈਡੀਸਿਨ ਚੱਲੀ 2 ਸਾਲ ਦਾ ਸੀ ਕਦਾ ਗਰਮੀ ਦਾ ਵੀ ਸਰੋ ਹੈ ਹਾਂ ਹੋ ਸਕਦਾ ਉਹ ਦੇ ਕਰਕੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਸਾਨੂੰ ਫਿਰ ਨਾ ਸਾਡੇ ਪਿੰਡ ਤੋਂ ਫੋਨ ਆਇਆ ਸੀਗਾ ਇਹਨਾਂ ਨੇ ਉਹ ਜਦੋਂ ਆਧਾਰ ਕਾਰਡ ਗੱਡਿਆ ਨਾ ਤੇ ਉਹਦੇ ਚ ਉਹਨਾਂ ਦਾ ਐਡਰੈਸ ਮਿਲਿਆ ਤੇ ਫਿਰ ਫੋਨ ਵੀਗਿਆ ਰਿਹਾ ਕਿਤਾ ਸਰਪੰਚ ਨੂੰ ਤੇ ਉਹਨਾਂ ਦਾ ਫੋਨ ਸਾਨੂੰ ਆਇਆ ਤੇ ਤਾਂ ਕਰਕੇ ਫਿਰ ਪਤਾ ਲੱਗਾ ਕਿਲੀ ਕੇਸ ਸੀ ਯਾਰ ਫੇਸ 64 ਦੇ ਲੱਗ ਰਿਹਾ 65 ਕੀ ਹੋਈ ਦੱਸ ਕੇ ਕਿਉਂਕਿ ਪਹਿਲਾਂ ਦਾ ਪੇ ਦੇ ਸੀ ਨਾ ਤੇ ਮਲਕੀ ਰੈਸਟ ਕਰਦੇ ਵੀ ਹੋਣਿਆ ਤੇ ਉੱਤੇ ਰੈਸਟ ਕਰਦੇ ਡਾਟਾ ਹੋ ਗਿਆ ਸ਼ਾਇਦ ਉਹਨਾਂ ਨੂੰ ਤੇ ਉਹਨਾਂ ਨੇ ਫਿਰ ਤੁਹਾਨੂੰ ਪਤਾ ਕੀ ਆਮ ਤੌਰ ਤੇ ਜਨਤਾ ਬੈਠੀ ਰਹਿੰਦੀ ਇੱਥੇ ਕੰਮ ਕਰਕੇ ਪਤਾ ਨਹੀਂ ਚੱਲਿਆ ਗਰਮੀ ਗਰਮੀ ਦੇ ਕਾਰਨ ਗਰਮੀ ਹਾਂਜੀ ਕਰਮੀ ਦੇ ਕਾਰਨ ਕਿੰਨੇ ਵਿਦਿਆਏ ਸਵੇਰੇ ਜੀ ਸਾਨੂੰ ਤਾਂ ਫੋਨ ਹੀ ਆਇਆ ਕੋਈ 8 ਵਜੇ ਦੇ ਕਰੀਬ ਇਹ ਮਾਚਲ ਤੋਂ ਆਏ ਸੀ ਤੇ ਹਾਂਜੀ ਕਾਹਦਾ ਕੰਮ ਕਰਦੇ ਇਹ ਪੇਂਟ ਦਾ ਕੰਮ ਕਰਦੇ ਜੀ ਪੇਂਟ ਦਾ ਪਾਲਿਸ਼ ਅੱਜ ਸਵੇਰੇ ਕਰੀਬ 6:30 ਵਜੇ ਸਟੇਸ਼ਨ ਮਾਸਟਰ ਸੁਰਿੰਦਰ ਕੁਮਾਰ ਦੇ ਆਫਸਰ ਨੇ ਇੱਕ ਮੀਮੂ ਦਿੱਤੀ ਆ ਕਿ ਇੱਕ ਆਦਮੀ ਜਿਹੜਾ ਵਾ ਰੇਲੇ ਪਲੇਟਫਾਰਮ ਦੇ ਉਤਰੀ ਚਰੇਨੀ ਦੇ ਪਾਣੀ ਵਾਲੀ ਟੈਂਕੀ ਦੇ ਕੋਲ ਬੈਂਚ ਦੇ ਲੰਮੇ ਪਿਆ ਆ ਇਨੂੰ ਲਾ ਕੇ ਵੇਖਿਆ ਤੇ ਉਹ ਜਿਹੜੀ ਉਸ ਦੀ ਉਹ ਪੂਰਾ ਹੋ ਚੁੱਕਾ ਸੀ ਪਤਾ ਲੱਗਾ ਉਹਦੇ ਆਧਾਰਕ ਉਹ ਮੇਰਾ ਜਾਮਤਰਾਸੀ ਆਧਾਰ ਕਾਰਡ ਪੈਨ ਕਾਰਡ ਉਹ ਮੇਰੇ ਉਤੋਂ ਉਹਦੀ شناخت ਹੋਈ ਸੀ ਕਾਲਾ ਨੰਗਲ ਦਾ ਰਹਿਣ ਵਾਲਾ ਵਿਜੀ ਕੁਮਾਰ ਉਸਦੇ ਬੇਟੇ ਆਏ ਉਹਨਾਂ ਦੱਸਿਆ ਕਿ ਇਹ ਹਿਮਾਚਲ ਆਪਣੇ ਪੇਂਟ ਦਾ ਕੰਮਕਾਰ ਕਰਦਾ ਸੀ ਉੱਥੇ ਗਿਆ ਹੋਈ ਉੱਥੋਂ ਵਾਪਸੀ ਆਉਂਦੇ ਸਮੇਂ ਹੋ ਸਕਦਾ ਰਾਤ ਨੂੰ ਜਾਂ ਸਵੇਰੇ ਤੇ ਬੈਂਚ ਦੇ ਆ ਕੇ ਲੰਮੇ ਪਿਆ ਹੋਏ ਉੱਥੇ ਅਚਾਨਕ ਕੁਦਰਤੀ ਤਾ ਉਹਤੇ ਉਹਦੀ ਜਿਹੜੀ ਮੌਸਮ ਹੋ ਗਈ ਆ ਬਾਕੀ ਇਹਦੀ ਮੌਤ ਦਾ ਕਾਰਨ ਦਾ ਪਤਾ ਪੁਸ਼ਟੀ ਕਰਵਾਇਆ ਜਾ ਰਿਹਾ ਹੈ ਲਗਦਾ ਪਰ ਮੇਰੀ ਪਿਆਰੀ ਗਰਮੀ ਜਾ ਹੋ ਸਕਦਾ ਵੀ ਗਾਜ਼ਾ ਗਰਮੀ ਕਰਕੇ ਵੀ ਉਮਰ ਵੀ ਏਜ ਦੇ 30 ਸਾਲ ਉਮਰ ਹੀ ਉਹਦੀ ਹੋ ਸਕਦਾ ਗਰਮੀ ਕਰਕੇ ਹੀ ਉਹਦੇ ਇਹ ਡੈਥ ਹੋਈ ਹੋਇ ਇੱਕ ਐਕੂਨ ਕਰਕੇ ਬਾਕੀ ਪੜਨ ਪਰ ਤੋਂ ਦੀ ਸਾਰਾ ਪਤਾ ਲੱਗ ਜਾ ਇਹਦੀ ਕਾਰਵਾਈ ਜਿਹੜੀ ਆ ਬੋਡੀ ਜਿਹੜੀ ਮੋਰਚੀ ਚ ਢਕਾਈ ਆ ਕਾਰਵਾਈ ਇਹਦੀ ਆ ਅਧੀਨਤਾ ਰਾ 194 ਬੀ ਐਨ ਐਸ ਅਸ ਕੀਤੀ ਗਈ ਕੀਤੀ ਗਈ ਆ ਤੇ ਪੋਟ ਹੁਣ ਕਰਾ ਕੇ ਲਾ ਚੜੀ ਹਵਾਲੇ ਵਾਸਤਾ ਜੀ ਆ ਕੀਤੀ ਜਾਂਦੀ ਆ ਕੋਈ ਕਿਥੇ ਹੈਗੀ ਕਿਹੜੀ ਜਗ੍ਹਾ ਪਲੇਟਫਾਰਮ ਤੇ ਪਲੇਟਫਾਰਮ ਤੇ ਪਾਣੀ ਵਾਲੀ ਟੈਂਚੀ ਹੈ ਜਿਹੜੀ ਉਹਦੇ ਲਾਗੇ ਬਣੇ ਸੈੱਟ ਦੇ ਥੱਲੇ ਬੈਂਚ ਬਣੇ ਆ ਉਹਦੇ ਉੱਪਰ ਪਿਆ ਕੋਈ ਲਾਗੂ ਮਿਲਿਆ ਗਿਆ ਨਹੀਂ ਕੁਝ ਨਹੀਂ ਮਿਲਿਆ ਸਿਰਫ ਆਧਾਰ ਕਾਰਡ ਪੈਨ ਕਾਰਡ ਮਿਲਿਆ ਜਿੱਥੇ ਉਹਦੀ ਸਨਗਤ ਹੋਈ ਹੈ ਬਾਕੀ ਕੋਈ ਗੱਲਬਾਤ ਇਹ ਕੁਮਾਰਸਾਵਾ ਨੂੰ ਕੋਈ ਉਹਦੀ ਮੌਸਮਾਂ ਦੀ ਖਸਕਤ ਬਾਜ਼ਾਰ ਨਹੀਂ ਕੀਤਾ ਤੇ ਕਾਰਵਾਈ 199 ਵੀਰ ਐਸਲ ਜਾਂਦੇ ਜਾ ਰਹੇ